ਤੁਸੀਂ ਇੰਜਨ ਦਾ ਕੈੜੇ ਮੈਂ ਸੁਣ ਲਿਆ ਕਰ ਲਏ, ਇੰਜਨ ਜਦੋਂ ਕੈੜਾ ਹੋ ਗਿਆ ਤੇ ਕਲੱਚ ਵੀ ਚਾਹੀਦਾ ਹੈਗਾ।
ਹੂੰ ਹਾਂਜੀ। ਹਾਂ, ਕਲੱਚ ਵੀ ਚਾਹੀਦਾ।
ਕਲੱਚ ਦਾ ਫਿਰ ਕੀ ਕਰਦੇ ਹੋ?
ਕਲੱਚ ਦਾ ਪ੍ਰੈਸ਼ਰ ਪਲੇਟ ਉਹਨੂੰ ਜਾਣੀ ਕਰੜਾ ਕਰ ਦਈਦਾ ਉਹਨੂੰ।
ਹੂੰ ਉਹ ਤੁਸੀਂ ਆਪਦੇ ਹਿਸਾਬ ਨਾਲ ਉਹਨੂੰ ਕਰਦੇ ਹੋ, ਕਿਉਂਕਿ ਜ਼ਰੂਰੀ ਹੈ ਨਾ ਇਹ ਤਾਂ।
ਆਪਦੇ ਹਿਸਾਬ ਨਾਲ ਹੀ, ਆਪਦੇ ਹਿਸਾਬ ਨਾਲ ਹੀ ਕਰਦੇ ਹਾਂ ਆਪਾਂ। ਹਾਂ, ਜ਼ਰੂਰੀ।
ਤੁਸੀਂ ਆਪਾਂ ਨੂੰ ਸਭ ਨੂੰ ਪਤਾ ਵੀ ਨਹੀਂ ਤਾਂ ਕਲੱਚ ਮਲ ਦੂਗਾ।
ਕਲੱਚ ਨੇ ਜੇ ਮ- ਝਟਕਾ ਲੱਗਿਆ, ਪਲੇਟ ਗਈ ਬਸ।
ਹੂੰ ਗਈ ਹੈ ਨਾ ਬਈ।
ਹਾਂ,
ਕਈ ਟਰੈਕਟਰ ਆ, ਮੈਂ ਨਾਂ ਨਹੀਂ ਲਵਾਂਗਾ, ਵੀਰ ਗੁੱਸਾ ਕਰਨਗੇ, ਉਹਨਾਂ ਦੀ ਕਲੱਚ ਪਲੇਟ ਬੜੀ ਛੇਤੀ ਜਾਂਦੀ ਆ। ਜੇ ਉਹ ਵੀਰ ਵੀ ਤੇਰੇ ਕੋਲੇ ਆਉਣ?
ਕਰ ਦਿਆਂਗੇ ਸੈੱਟ ਆਪਾਂ। ਜਿੰਨੇ ਵੀ ਭੱਜਣ ਵਾਲੇ ਟਰੈਕਟਰ ਜਾਂ ਕਿਸੇ ਦੇ ਵੀ ਕੀਤੇ ਆ, ਕਿਸੇ ਦਾ ਕਲੱਚ ਨਹੀਂ ਆਈ ਤਾਂ ਸਲਿੱਪ ਹੋਇਆ।
ਹਾਂ ਹਾਂ ਹੂੰ
ਦੋ ਮੇਲੇ ਲਾ ਲੇ, ਤਿੰਨ ਲਾ ਲੇ, ਉਹ ਮੱਲੋ ਮੱਲੀ ਖਲਾਉਂਦੇ ਆ ਵੀ ਯਾਰ ਖੋਲ ਕੇ ਦੇਖ ਇਹਨੂੰ, ਖੜ ਨਾ ਜਾਵੇ, ਖੜ ਨਾ ਜਾਵੇ।
ਅੱਛਾ ਵਿੱਚ ਚੱਲੀ। ਅੱਛਾ ਬਾਈ, ਤੂੰ ਨਾਮਵਰ ਜਿਹੜੇ ਵੀਰ ਭਰਾ ਅੱਜ ਕੱਲ੍ਹ ਚੱਲ ਰਹੇ ਆ, ਚਲੋ ਨਾਂ ਨਾ ਲਿਆ ਜੇ ਕਿਸੇ ਦਾ, ਤੁਸੀਂ ਉਹਨਾਂ ਦੇ ਟਰੈਕਟਰ ਕੀਤੇ ਆ
ਹੂੰ ਮੈਂ ਤਾਂ ਨਾ ਲੈਣਾ। ਹਾਂ, ਕੀਤੇ ਆਪਾਂ
ਵੀ ਜਿਹੜੇ ਮੇਲਿਆਂ ਮੂਲਿਆਂ ਦੇ ਅੱਜ ਕੱਲ੍ਹ ਚੱਲ ਰਹੇ ਆ, ਉਹਨਾਂ ਦੇ ਟਰੈਕਟਰ ਤੁਸੀਂ ਕੀਤੇ?
ਮੇਲਿਆਂ ਤੇ, ਹਾਂ, ਜਿਹੜੇ ਜਾਂਦੇ ਆ।
ਬਹੁਤ ਬਾਈਆਂ ਦਾ ਜਿਹੜੇ ਟੌਪ ਦੇ ਪੇਜਾਂ ਵਾਲੇ ਆ, ਉਹ ਵੀ ਬਾਈ ਕੋਲ ਟਰੈਕਟਰ ਆਏ ਆ।
ਹਾਂ,
ਆਏ ਆ
ਆਪਣੇ ਕੋਲ ਹੀ ਆਉਂਦੇ ਸਾਰੇ।
ਬਹੁਤ ਆਏ ਆ ਭਾਜੀ, ਬਹੁਤ ਆਏ ਆ।
ਜਿਹੜੇ ਪੂਰੇ ਟੌਪ ਦੇ ਪੇਜਾਂ ਵਾਲੇ?
ਪਰ ਆਪਾਂ ਨਾ ਰਹਿਣ ਦੀਏ ਲੈਣ ਨੂੰ ਕੀ
ਟੌਪ ਦੇ ਆ ਜਿਹੜੇ ਹਾਈ ਐਂਡ ਤੇ ਆ,
ਨਹੀਂ, ਨਾ ਰਹਿਣ ਦੋ, ਕਿਉਂਕਿ
ਹਨਾ, ਨਾ ਨਹੀਂ ਲੈਣਾ
ਜਿਹੜੇ ਸਿਰੇ ਤੇ ਆ
ਉਹ ਵੀਰ ਭਰਾਵਾਂ ਦਾ
ਆਪਾਂ।
ਨਾ, ਹਾਈ ਲੈਵਲ
ਗੁਪਤ
ਹਾਂ
ਤੇ ਆ, ਉਹ ਸਾਰੇ ਆਏ ਵੇ ਆ, ਸਾਰੇ ਆਏ ਵੇ ਆ ਕਲੱਚ ਨੂੰ।
ਸਾਰੇ ਆਏ ਹੋਏ ਆ, ਕਿਉਂਕਿ ਉਹ ਫਿਰ ਵੀਰ ਭਰਾਵਾਂ ਦੀ ਆਪਦੇ ਹਿਸਾਬ ਨਾਲ ਹੈਂਡਲ ਕੀਤਾ ਹੁੰਦਾ।
ਹਾਂ।
ਕਲੱਚ ਤੋਂ ਪਿੱਛੇ ਆ ਗਿਆ ਬਾਈ ਗੇਅਰ,
ਹੂੰ ਗੇਅਰ ਦਾ ਤਾਂ ਪਹਿਲਾਂ ਹੀ ਵਧੀਆ,
ਇਹ ਇਹਦੇ ਨਹੀਂ ਕੁਛ ਕਰਨਾ ਪੈਂਦਾ।
ਇਹਦੇ ਨਹੀਂ ਕੁਛ ਵੀ ਕਰਨ ਦੀ ਲੋੜ ਪੈਂਦੀ।
ਜੇ ਹੋਰ ਕੋਈ ਟਰੈਕਟਰ ਹੁੰਦਾ,
ਹੋਰ ਦੇ ਤਾਂ ਲੋੜ ਪੈਂਦੀ ਆ, ਹੋਰ ਦੇ ਤਾਂ ਕਰਨੀ ਜਿਵੇਂ, ਹਾਂ, ਫੋਰਡ ਆ ਗਿਆ, ਫਾਰਮ ਟਰੈਕ ਆ ਗਿਆ, ਇਹਨਾਂ ਦੇ ਹਾਂ ਕਰਨੇ ਪੈਂਦੇ ਆ ਕਿਹੜੇ ਇਹਨਾਂ ਦੇ।
ਕੁਛ ਕੁ ਮਾਡਲਾਂ ਦੇ ਪੈਂਦੀ ਆ, ਇਹਨਾਂ ਦੇ ਗੇਅਰ ਕੈੜੇ ਕਰਨੇ ਪੈਂਦੇ। ਗੇਅਰ ਤੋਂ ਪਿੱਛੇ ਆ ਗਈ ਲਿਫਟ।
ਹੂੰ
ਲਿਫਟ ਦੀ ਪਾਵਰ ਵਧਾਉਣੀ ਹੋਵੇ, ਛੋਟੇ ਟਰੈਕਟਰ ਤੋਂ ਵੱਡੀ ਪਾਵਰ ਲੈਣੀ ਹੋਵੇ, ਬਾਡੀ ਦੇ ਅੰਦਰ ਅੰਦਰ ਹੋ ਜੂ ਕੁਛ ਕਿ ਜੈਕ ਲਾਉਣਾ ਪਊ?
ਵੱਧ ਜੂਗੀ, ਵੱਧ ਜੂਗੀ। ਨਾ ਨਾ, ਇਸੇ ਤੇ ਹੀ ਹੋ ਜੂ।
ਹੋ ਜੂ ਅੰਦਰ ਅੰਦਰ।
ਜੈਕ ਦਾ ਆਪਦੀ ਮਰਜ਼ੀ ਆ ਗਾਹਕ ਦੀ, ਜੇ ਲਵਾਉਣਾ ਤਾਂ ਫਾਇਦਾ ਹੀ ਆ ਉਹਦਾ, ਫਾਇਦਾ ਹੀ ਆ ਉਹਦਾ।
ਹੂੰ ਉਹਦਾ ਫਾਇਦਾ ਵਾ ਵੀ ਜਿੰਨਾ ਕੁ ਬਾਹਰੋਂ ਆਪਾਂ ਦੇ ਸਕਦੇ ਆ ਪਾਵਰ।
ਹਾਂ ਹਾਂ। ਹੁਣ ਸਵਰਾਜ ਦੇ ਲਾਇਆ ਦੂਜਾ ਜੈਕ ਤੇ ਮੱਲੋ ਮੱਲੀ ਲਵਾਇਆ ਉਹਨੇ, ਕਹਿੰਦਾ ਲਾ ਕੇ ਦੇ।
ਹੂੰ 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 ਹੂੰ
ਮੈਂ ਕਿਹਾ ਇਹਦੀ ਪਾਵਰ ਤਾਂ ਕਿੰਨੀ ਹੈ ਦੇਖ ਲੈ। ਕਹਿੰਦਾ ਨਹੀਂ, ਲਾ ਕੇ ਦੇ। ਉਹ ਫਿਰ ਲਾ ਕੇ ਦਿੱਤਾ।
ਸੰਤੁਸ਼ਟੀ ਲਈ।
ਹਾਂ, ਕਿ ਹੁਣ ਸੁਪਰ ਸੀਡਰ ਭਾਰੇ ਆ ਤੇ
ਹੂੰ
ਫਾਇਦਾ ਸੇਫਟੀ ਆ।
ਸੇਫਟੀ ਆ ਉਹਦੀ।
ਬਾਈ, ਪਹਿਲਾਂ ਤਾਂ ਨਹੀਂ ਨਿਰਭੈ ਵੀਰੇ ਆਪਾਂ ਨੂੰ ਲੋੜ ਪਈ ਇਹਨਾਂ ਲਿਫਟਾਂ ਲੁਫਟਾਂ ਦੀ ਹਨਾ।
ਨਹੀਂ ਲੋੜ ਸੰਦ ਭਾਰੇ ਆਈ ਜਾਂਦੇ ਆ ਭਾਜੀ।
ਹੁਣ ਤਾਂ ਟਰਾਲੇ ਵੱਡੇ ਤੇ ਸੁਪਰ ਸੀਡਰ ਕਰਕੇ ਹਨਾ।
ਸੰਦ ਦੀ ਬਾਈ ਉਹ ਲੋਡ ਕਾਢ ਦੀ ਮਾਂ ਹੈ, ਮਜਬੂਰੀ ਬਣ ਜਾਂਦੀ ਹੈ।
ਹਾਂ
ਲੈਫਟ ਬਚੀ ਰਹਿੰਦੀ ਜੇ ਜੈਕ ਲੱਗਾ ਤਾਂ।
ਹੂੰ
ਹੂੰ ਆਪਣੇ ਜਿਮੀ।
ਤੇ ਵੀਰੇ ਇੱਕ ਜਿਹੜਾ ਉੱਥੇ ਪੱਚੀ ਗਿਆਰਾਂ ਖੜਾ, ਉਹ ਆਪਾਂ ਕੀਤਾ, ਉਹ ਲੈ ਕੇ ਆਉਣਾ ਟਰੈਕਟਰ ਯਾਰ, ਉਹ ਤੇ ਕਿੰਨਾ ਕੰਮ ਕੀਤਾ, ਉਹ ਲੈ ਆਉਂਦਾ ਨਹੀਂ ਆਪਾਂ।
ਉਹ ਆਪਾਂ ਹੀ ਕੀਤਾ। ਹਾਂ, ਉਹਦਾ ਇੰਜਣ, ਪਾਵਰ ਸਟੀਅਰਿੰਗ, ਪੰਪ ਬਾਹਰ ਕੱਢਿਆ ਉਹਦਾ, ਯਾਨੀ ਕਈ ਕੰਮ ਸਾਰਾ ਹੀ ਹੋ ਗਿਆ ਕੰਮ ਤਾਂ।
ਹੂੰ ਹੂੰ ਤੇ ਬਾਈ ਤੂੰ ਟਰੈਕਟਰ ਲਿਆਂਦਾ ਕਿਉਂ ਨਹੀਂ ਉਹ?
ਉਹ ਅ, ਬ- ਬੰਦੇ ਹੀ ਹੈ ਨਹੀਂ ਸੀਗੇ।
ਕਿਉਂ ਵੀ ਰਹਿ ਗਿਆ?
ਚੱਲ ਕੋਈ ਨਾ, ਆਪਾਂ ਉੱਥੇ ਜਾ ਕੇ ਕਰ ਲੈਂਦੇ ਉਨੀ ਕੀ
ਚੱਲ
ਹਾਂ।
ਵੀਡੀਓ।
ਕੋਈ ਗੱਲ ਨਹੀਂ ਬਾਈ, ਕੋਈ ਗੱਲ।
ਉਹ ਮੈਂ ਵੇਖਿਆ ਸੀ, ਉਹ ਸੋਨਾਲੀਕਾ ਦਾ ਰੱਖਿਆ ਇੰਜਣ ਨਾ ਬਾਈ।
ਹੂੰ ਸੋਨਾਲੀਕਾ ਦਾ, ਹਾਂ।
ਹਾਂ,
ਜੇ ਕਿਸੇ ਨੇ ਨਾਟ ਕਰਾਂ ਸਾਰਾ ਓਵਰਆਲ ਕਰਾਉਣਾ ਹੋਵੇ ਬਾਈ ਤੇਰੇ ਤੋਂ,
ਹੋ ਜਾਊਗਾ।
ਕੁੱਲ ਮਿਲਾ ਕੇ ਨਿਰਭੈ ਬਾਈ ਇਹ ਵੀਰ ਤੋਂ ਜੋ ਮਰਜ਼ੀ ਕਰਵਾ ਲਈਏ ਨਾ।
ਜੋ ਮਰਜੀ ਇਹ ਯਾਰ ਹਰ ਇੱਕ ਅੱਡੋ ਅੱਡਾ ਇੱਕ ਬੰਦਾ ਆਪਣੇ ਡਰੋਲੀ ਦਾ ਮੋਟਰਾਂ ਵਾਲਾ, ਉਹ ਰਾਤ ਨੂੰ ਮੋਟਰ ਦੇ ਸਟਾਰਟਰ 'ਚ ਕੋਈ ਦਿੱਕਤ ਆ ਗਈ।
ਹੂੰ ਹੂੰ
ਸੁਬਾਹ ਆਇਆ ਮੇਰੇ ਕੋਲੇ, ਉਹ ਵੇਖਿਆ, ਉਹਦੇ ਦਿਮਾਗ 'ਚ ਨਹੀਂ ਆਈ। ਉਹਨੇ ਰਾਤ ਨੂੰ ਮੈਨੂੰ ਬਾਰਾਂ ਵਜੇ ਫੋਨ ਕੀਤਾ। ਮੈਂ ਆਖਿਆ ਪਤੰਦਰਾ ਸਵੇਰੇ ਲੋਟ ਕਰ ਲਾਂਗੇ।
ਜਦੋਂ ਤੋਂ
ਕਹਿੰਦਾ ਯਾਰ ਮੇਰੇ ਨਾ ਕੀੜਾ ਇਹ, ਉਹਨਾਂ ਟਾਈਮ ਮੈਨੂੰ ਨੀਂਦ ਨਹੀਂ ਆਉਂਦੀ ਜਿੰਨਾ ਟਾਈਮ ਮੈਨੂੰ ਐਂ ਹੁੰਦਾ ਵੀ ਕੀ ਗੱਲ ਕੀ ਉਹਦੇ ਵਿੱਚ ਨੁਕਸ ਕੀ ਆ।
ਹੂੰ ਹੂੰ
ਉਹ ਗੱਲ ਮੈਂ ਬਾਈ ਦੀਆਂ ਗੱਲਾਂ 'ਚੋਂ ਨੋਟ ਕੀਤੀ। ਬਾਈ ਨਾ ਉਦੋਂ ਕਹਿੰਦਾ ਮੈਨੂੰ ਚਾਅ ਚੜ੍ਹ ਜਾਂਦਾ ਜਦੋਂ ਕਹਿੰਦਾ ਇਹ ਮੈਂ ਦੋ ਬੰਦਿਆਂ ਨੂੰ ਵਿਖਾ ਲਿਆ, ਇਹ ਠੀਕ ਨਹੀਂ ਹੋਇਆ। ਜਿਹੜਾ ਮਰਜ਼ੀ ਟਰੈਕਟਰ ਜਿਹੜੇ ਮਰਜ਼ੀ ਬ੍ਰਾਂਡ ਦਾ ਬਾਈ ਆਂਦਾ ਮੂਹਰੋਂ ਲੈ ਕੇ ਪਿੱਛੋਂ ਤੱਕਰ ਜੇ ਕੋਈ ਬੰਦਾ ਚਾਹਵੇ ਮੂਹਰ ਦੀ ਵੜ ਕੇ ਮਗਰ ਦੀ ਨਿਕਲ ਜੂਗਾ, ਸਾਰਾ ਕਰ ਦੂੰਗਾ।
ਸਾਰਾ ਕਰ ਦੂੰ।
ਜਿਵੇਂ ਜਿਹੜੀਆਂ ਦਿੱਕਤਾਂ ਆਉਂਦੀਆਂ ਫੋਰਡ ਨੂੰ ਕਲੱਚ ਦੀ ਆਉਂਦੀ ਆ, ਨਾਟ ਗਿਆਰਾਂ ਨੂੰ ਬ੍ਰੇਕਾਂ ਦੀ ਆਉਂਦੀ ਆ, ਜਿਹੜੀ ਵੀ ਦਿੱਕਤ ਆਉਂਦੀ ਆ, ਕਿਸੇ ਨੇ ਲੈਫਟ ਦੀ ਕਪੈਸਿਟੀ ਵਧਾਉਣੀ ਆ, ਕਿਸੇ ਨੇ ਕਲੱਚ ਹੋਣ ਵਾਲੇ ਮਾਡਲਾਂ ਵਾਲਾ ਨਾਟ ਗਿਆਰਾਂ ਦੇ ਲਵਾਉਣਾ, ਜਿਵੇਂ ਹੁਣ ਕਲੱਚ ਪਲੇਟਾਂ ਆਉਂਦੀਆਂ, ਸਭ ਬਾਈ ਦਾ ਕੋਈ ਕੰਮ ਇਹੋ ਜਿਹਾ ਨਹੀਂ ਜਿਹੜਾ ਨਹੀਂ ਕਰਦਾ।
ਹੂੰ ਹੂੰ ਬਾਈ ਫੋਰਡ ਦੀਆਂ ਬ੍ਰੇਕਾਂ ਦਾ ਕਿਵੇਂ ਕਰਦਾ ਹੁੰਦਾ ਫਿਰ?
ਜੇ ਉਹਦਾ ਗਾਹਕ ਦੀ ਮਰਜ਼ੀ ਹੈ ਬਈ, ਦੇਖ ਜੇ ਤਾਂ।
ਹੁਣ ਇੱਕ ਆਪਣਾ ਟਰੈਕਟਰ ਆਉਣਾ, ਮੈਂ ਬਾਈ ਨਾਲ ਗੱਲ ਕਰਦਾ,
ਹਾਂ,
ਹੂੰ ਹੂੰ
ਜੇ ਕਿਸੇ ਨੇ ਫੋਰਡ ਤਿਆਰ ਕਰਾਉਣਾ, ਮੰਨ ਕੇ ਚਲੋ ਬਾਈ ਆਂਦਾ ਵੀ ਚਾਲੀ ਕੁ ਹਜ਼ਾਰ ਰੁਪਈਆ ਲੱਗੂਗਾ, ਜਿਹੜੀਆਂ ਬ੍ਰੇਕਾਂ ਆਪਾਂ ਬਾਈ ਨੇ ਮੈਨੂੰ ਤੀਹ ਕਿਹਾ ਸੀ, ਦਸ ਮੈਂ ਕੋਲੋਂ ਕਿਹਾ, ਕਈ ਵਾਰਾਂ ਖਰਚਾ ਆ ਜਾਂਦਾ।
ਹੂੰ ਹੂੰ ਟਾਈਮ ਤੇ
ਬਾਅਦ ਘੱਟ ਹੋ
ਜੇ ਕਿਸੇ ਨੇ ਲੈਪਟਾਪ ਆਪਦਾ ਰੱਖਣਾ, ਹਾਂਡੀ ਆਪਦੀ ਰੱਖਣੀ ਆ, ਦੋਨੇ ਪਾਸੇ ਵਾਲੀਆਂ ਟਿਊਬਾਂ ਚੇਂਜ ਹੋ ਜਾਣਗੀਆਂ, ਉਹ ਤੇਲ ਵਾਲੀਆਂ ਲੱਗ ਜਾਣਗੀਆਂ ਫੋਰਡ ਦੇ ਉਹੀ।
ਵੱਧ ਘੱਟ ਜਾਂਦਾ। ਹੂੰ ਟਿਊਬਾਂ ਵਿਚਲਾ ਨਹੀਂ ਚੇਂਜ ਕਰਨ ਦੀ ਲੋੜ।
ਹਾਂ, ਉਹ ਆਪਣੇ ਰਿਸ਼ਤੇਦਾਰ ਆ ਬਾਈ, ਮੈਨੂੰ ਫੋਨ ਕੀਤਾ ਸੀ ਉਹਨੇ, ਕਹਿੰਦਾ ਆਪਾਂ ਫੋਰਡ ਪਾਵਰ ਸਟੀਅਰਿੰਗ ਕਰਾਉਣਾ, ਫਾਰਮ ਟਰੈਕ ਦਾ ਹਿੱਸਾ ਲਾਉਣਾ ਤੇ ਆਪਾਂ ਬ੍ਰੇਕਾਂ ਤੇਲ ਵਾਲੀਆਂ ਕਰਨੀਆਂ।
ਹੂੰ ਹੂੰ
ਉਹਨੂੰ ਮੈਂ ਇਹ ਗੱਲ ਕਹੀ, ਮੈਂ ਕਿਹਾ ਵੀ ਇੱਕ ਤਾਂ ਜਿਹੜਾ ਹਿੱਸਾ ਆਪਾਂ ਫੋਰਡ ਦਾ ਹੀ ਰੱਖਣਾ, ਦੋ ਸੌ ਪੰਤਾਲੀ ਮੈਸੀ ਜਿਵੇਂ ਪਾਵਰ ਸਟੀਅਰਿੰਗ ਆਉਂਦਾ, ਦੋ ਜੈਕ ਲਾਉਣੇ ਆ, ਉਹ ਜੈਕ ਲਵਾ ਕੇ ਪਾਵਰ ਸਟੀਅਰਿੰਗ ਕਰਨਾ, ਤੇ ਲੈਫਟ ਆ ਆਪਾਂ ਨੂੰ ਚੇਂਜ ਨਹੀਂ ਕਰਨ ਦੀ ਲੋੜ, ਆਪਾਂ ਟਿਊਬਾਂ ਲਵਾ ਲਾਂਗੇ।
ਹੂੰ ਹੂੰ ਹੂੰ
ਉਹ ਕੁਦਰਤੀ ਆਪਾਂ ਬਾਈ ਕੋਲੇ ਆ ਗਏ ਆ। ਉਹਦਾ ਬਾਈ ਕਲੱਚ ਤੇ ਟਿਊਬਾਂ ਮੈਂ ਹੰਡਰਡ ਪਰਸੈਂਟ ਆ,
ਹੂੰ
ਕੋਈ ਨਹੀਂ,
ਨੜਿਨਵੇਂ ਪਰਸੈਂਟ ਆ, ਹੰਡਰਡ ਪਰਸੈਂਟ ਨਹੀਂ, ਕਿਉਂਕਿ ਅਗਲੇ ਨੂੰ ਆਪਾਂ ਕਰ ਨਹੀਂ ਸਕਦੇਗੇ।
ਦੱਸਾਂਗੇ। ਹਾਂ
ਦੱਸਾਂਗੇ।
ਉਹਨੂੰ ਦੱਸ ਦਿਆਂਗੇ ਭਾਈ ਤੇਰਾ ਇਹ ਕੰਮ ਇੰਨੇ ਪੈਸਿਆਂ 'ਚ ਹੋ ਜਾਊਗਾ ਤੇ ਕਰਾ ਲਿਆ।
ਠੀਕ ਹੈ।
ਬਾਈ ਉਹ ਤੁਸੀਂ ਤਾਂ ਐ ਕਰਾਉਣਾ ਵੀ ਓਰੀਜਨਲ ਰੱਖਣਾ ਉਹਨੂੰ।
ਬਾਈ ਜਿਹੜਾ ਫੋਰਡ ਦਾ ਓਰੀਜਨਲ ਹਿੱਸਾ ਨਾ, ਉਹਦਾ ਕੱਟ ਬਹੁਤ ਆ।
ਹੂੰ ਅੱਛਾ।
ਜਦੋਂ ਫੋਰਡ ਨੂੰ ਮੋੜਦੇ ਆ ਨਾ ਓਰੀਜਨਲ ਆਪਾਂ ਗੁੱਠ ਤੋਂ, ਇੰਨਾ ਥਾਂ ਛੱਡਦਾ ਉਹ
ਹੂੰ ਮੁੜ ਜਾਂਦਾ।
ਵੱਟ ਹਲਾਂ ਵਾਲਾ, ਇੰਨਾ ਥਾਂ ਰਹੂਗਾ ਪੱਟਣ ਵੱਲੋਂ, ਗੁੱਠ ਚੋਂ ਗੁੱਠ ਚੋਂ ਹਲ ਪਾ ਕੇ ਮੋੜ ਲਿਆ ਨਾ, ਇੰਨਾ ਕੁ ਥਾਂ ਛੱਡਦਾ।
ਹੂੰ
ਜੇ ਫਾਰਮ ਟਰੈਕ ਵਾਲਾ ਹਿੱਸਾ ਲੱਗਾ ਤੇ ਘੱਟੋ ਘੱਟ ਉਹਨੇ ਮਰਲਾ ਥਾਂ ਛੱਡ ਦੇਣਾ।
ਗੁੱਟ ਛੱਡ ਜਾਣੀ, ਕਟਾਈ ਘੱਟ ਆ।
ਹਾਂ, ਕਟਾਈ ਘੱਟ, ਹਿੱਸਾ ਵਿੰਗਾ ਹੋ ਕੇ ਉਹਦੇ ਟਾਇਰ ਇੱਥੇ ਆ ਜਾਂਦੇ ਆ ਫੋਰਡ ਦੇ,
ਹੂੰ
ਹੂੰ
ਇੰਨੇ ਥਾਂ ਚੋਂ ਹੀ ਮੁੜ ਜਾਂਦਾ ਉਹ ਟਾਇਰ, ਉੱਥੋਂ ਇੱਕ ਧੱਕ ਕੇ ਮੁੜਦਾ। ਫਾਰਮ ਟਰੈਕ ਨੂੰ ਆਦਤ ਆ, ਉਹ ਟਾਇਰ ਘਸਾਉਣੋਂ ਹਟਦਾ ਨਹੀਂ ਮੂਹਰਲੇ।
ਹੂੰ
ਹੂੰ
ਫੋਰਡ ਦਾ ਹਿੱਸਾ ਜਿਹੜਾ ਜੇ ਬੰਦੇ ਨੇ ਕਿਸੇ ਨੇ ਚਾਅ ਨਾਲ ਚਲਾਉਣਾ, ਪੈਲੀ 'ਚ ਬਿਨਾਂ ਬ੍ਰੇਕ ਨੱਪੀ ਤੋਂ ਮੁੜੂਗਾ ਟਰੈਕਟਰ ਫੋਰਡ।
ਇੰਨਾ ਹਿਸਾਬ ਕਿਤਾਬ।
ਹਾਂ, ਉਹ ਬਣਿਆ ਹੀ ਇਸੇ ਲਈ ਆ। ਤੈਨੂੰ ਇੱਕ ਹੋਰ ਗੱਲ ਦੱਸ ਦਿੰਦਾ, ਫੋਰਡ ਦੇ ਦੋਨੇ ਪਾਸੇ ਟਾਈ ਰਾੜਾਂ ਹੁੰਦੀਆਂ, ਇਹਨੂੰ ਮੋੜਨਾ ਆਪਾਂ ਤਿੰਨ ਗੇੜੇ ਮੋੜਨੇ ਆ, ਉਹਨੂੰ ਡੇਢ ਗੇੜਾ ਮੋੜਨਾ ਪੈਂਦਾ।
ਹੂੰ ਹਾਂ। ਹੂੰ ਵਜ੍ਹਾ।
ਆਮ ਟਰੈਕਟਰਾਂ ਨੂੰ ਅੱਧਾ ਮੋੜਨਾ ਪੈਂਦਾ ਟਰੈਕਟਰ। ਫੋਰਡ ਨਾਲ ਟਰਾਲੀ ਬੈਕ ਲਾਉਣੀ, ਫੋਰਡ ਨਾਲ ਪੈਲੀ ਵਾਹੁਣੀ ਆ, ਤਾਂ ਲੋਕੀ ਚਾਹੁੰਦੇ ਹੁੰਦੇ ਸੀ। ਉਹਦੀ ਕਾਢ ਸੀ ਇਹ, ਉਹ ਉਹਦੀ ਇੱਕ ਰਾੜ ਉਧਰ ਇੱਕ ਇੱਧਰ ਆ।
ਹੂੰ ਹੂੰ
ਇਹਦੇ ਤਿੰਨ ਗੇੜੇ ਦੇ ਕੇ ਸਾਰੇ ਟਾਇਰ ਮੁੜਨਗੇ, ਉਹਦਾ ਡੇਢ ਗੇੜਾ ਦੇ ਕੇ ਮੁੜ ਜਾਣਾ। ਟਰਾਲੀ ਬੈਕ ਫੋਰਡ ਨਾਲ ਲਾਉਣੀ ਆ, ਇੰਨਾ ਇੰਨਾ ਹਿਲਾ ਕੇ ਸਟੀਅਰਿੰਗ ਲੱਗ ਜਾਂਦੀ।
ਹੂੰ।
ਵੀ ਉਹਦੀ ਤਕਨੀਕ ਉਹਦਾ ਹਿੱਸਾ ਹੀ ਉਸ ਹਿਸਾਬ ਦਾ।
ਹਿੱਸਾ ਹੀ ਉਸ ਹਿਸਾਬ ਦਾ।
ਉਹ ਉਹਦਾ ਡਿਜ਼ਾਈਨ ਹੀ ਇਸ ਹਿਸਾਬ ਦਾ ਸੀਗਾ, ਫੋਰਡ ਪੈਲੀ ਵਾਹੁੰਦਾ ਬਿਨਾਂ ਬ੍ਰੇਕ ਨੱਪੇ ਤੋਂ ਮੁੜੂਗਾ।
ਹੂੰ
ਉਹਦੀ ਪਿੱਛੇ ਇੱਥੇ ਆ ਗਿਆ ਹਿੱਸਾ, ਸਾਰਾ ਵਜਨ ਮੂਹਰੇ ਆ ਉਹਦੇ।
ਹੂੰ
ਮੂਹਰਲੇ ਟਾਇਰ ਆਏ ਹੁੰਦੇ ਜਿਵੇਂ ਲੋਡਰ ਲੱਗਾ ਹੁੰਦਾ ਫੋਰਡ ਦੇ ਸੈਂਪਲ ਦੇ, ਇੰਨਾ ਵਜਨ ਰਹਿੰਦਾ ਉਹਦੇ ਤੇ।
ਅੱਛਾ ਬਾਈ, ਇਹ ਤਾਂ ਆਪਾਂ ਚਲੋ ਤੁਸੀਂ ਦੱਸਤੇ ਭੱਜਣ ਵਾਲੇ, ਇਹਦੀ ਵੀ ਗੱਲ ਕਰਦੇ ਹਾਂ।
ਹੂੰ
ਅੱਜ ਕੱਲ੍ਹ ਹਾਲੈਂਡ, ਜੌਂਡੀਅਰ, ਨਵੇਂ ਨਵੇਂ ਮਾਡਲ, ਮਹਿੰਦਰਾ, ਅਰਜਨ, ਸਵਰਾਜ, ਬੜੇ ਨਵੇਂ ਬ੍ਰਾਂਡ ਆ, ਵਿੱਚੋਂ ਰਹਿ ਗਏ ਹੋਣਗੇ ਮੇਰੇ ਤੋਂ, ਵੀਰ ਮੇਰੇ ਗੁੱਸਾ ਨਾ ਕਰਿਆ ਜੀ।
ਹੂੰ
ਉਹਨਾਂ ਟਰੈਕਟਰਾਂ ਦਾ ਮੋਡੀਫਿਕੇਸ਼ਨ ਦਾ ਬਹੁਤ ਟ੍ਰੈਂਡ ਚੱਲਦਾ ਪਿਆ, ਕਿੰਨੇ ਕੁ ਕੱਢਤੇ ਹੱਥਾਂ ਵਿੱਚ ਦੀ?
ਹੂੰ ਮੈਂ ਆਈ ਜਾਂਦੇ, ਨਿਕਲੀ ਜਾਂਦੇ, ਗਿਣਤੀ ਤਾਂ ਹੈ ਹੀ ਨਹੀਂ ਕੋਈ, ਗਿਣਤੀ ਨਹੀਂ ਕੀਤੀ।
ਕਦੇ ਗਿਣਤੀ ਕਰੀ ਨਹੀਂ। ਨਵੇਂ ਬਈ ਹਾਲੈਂਡ ਦਾ ਜ਼ਿਆਦਾਤਰ ਕੀ ਕਰਨਾ ਪੈਂਦਾ ਜ਼ੋਰ ਵਧਾਉਣ ਲਈ ਜ਼ਿਆਦਾਤਰ?
ਇੱਕ ਕੇਮ ਬਦਲਣੀ ਪੈਂਦੀ ਆ, ਇੱਕ ਪੰਪ ਦੀ ਮੋਡੀਫਿਕੇਸ਼ਨ ਆ, ਦੋ ਚੀਜ਼ਾਂ।
ਹੂੰ ਉਹਨੂੰ ਟਰਬੋ ਚੇਂਜ ਕਰਨ ਦੀ ਲੋੜ ਹੈ ਕਿ ਨਹੀਂ?
ਟਰਬੋ ਚਲਾ ਕੇ ਪਤਾ ਲੱਗਦਾ।
ਅੱਛਾ, ਵੀ ਜਿੰਨੀ ਕੁ ਕਸਟਮਰ ਦੀ ਰਿਕੁਆਇਰਮੈਂਟ ਆ ਉਸ ਹਿਸਾਬ ਨਾਲ ਹੈ, ਕਿਉਂਕਿ ਬਹੁਤ ਜ਼ਿਆਦਾ ਅੱਜ ਕੱਲ੍ਹ ਆ ਨਾ।
ਹਾਂ, ਚਲਾ ਕੇ ਪਤਾ ਲੱਗਦਾ ਉਹਦਾ। ਹਾਂ, ਉਨੀ ਕੀ ਬਸ।
ਤੇ ਬਈ ਜਿਹੜੇ ਨਵੇਂ ਜੌਂਡੀਅਰ ਆ ਉਹਨਾਂ ਦੀ ਵੀ ਕੇਮ ਚੇਂਜ ਹੁੰਦੀ ਨਾ?
ਹਾਂ, ਉਹਨਾਂ ਦੀ ਵੀ ਹੁੰਦੀ ਹੈ।
ਕੇਮ ਇਕੱਲੀ ਜੌਂਡੀਅਰ ਤੇ ਹਾਲੈਂਡ ਦੀ ਕਾਹਤੋਂ ਹੁੰਦੀ, ਅਰਜਨਾ ਦੀ ਕਾਹਤੋਂ ਨਹੀਂ ਹੁੰਦੀ?
ਉਹਨਾਂ ਦੇ ਪਹਿਲਾਂ ਹੀ ਦੂਜਾ ਉਸ ਹਿਸਾਬ ਨਾਲ ਹੀ ਰੱਖੇ ਹੁੰਦੇ ਆ ਇੰਜਣ, ਉਸ ਹਿਸਾਬ ਨਾਲ ਹੀ ਪਹਿਲਾਂ ਬਣੇ ਹੁੰਦੇ ਆ।
ਹੁੰਦੀ ਕੇਮ ਉਹਨਾਂ 'ਚ ਵੀ ਆ।
ਹਾਂ, ਕੱਲੀ ਪਾਵਰ ਹੋਲੈਂਡ ਤੇ ਜੌਂਡੀਅਰ ਦੀ ਵੱਧਦੀ,
ਹਾਂ, ਦੂਜਿਆਂ ਦੀ ਪਾਵਰ ਨਹੀਂ।
ਦੂਜਿਆਂ ਦੀ ਤਾਂ ਪੰਪ ਕਰਾ ਲਓ, ਉਹਦੇ ਨਾਲ ਵੱਧ ਜਾਂਦੀ ਹੈ।
ਹਾਂ, ਓਕੇ।
ਹਾਂ ਬਸ।
ਬਈ ਇੱਕ ਚੀਜ਼ ਹੋਰ ਦੱਸੀ, ਪੰਪ ਤੇ ਟਰਬੋ ਤੇ ਕੇਮ ਇਹ ਚੀਜ਼ਾਂ ਆਪਾਂ ਕਰਾਉਣੇ ਆ, ਆਈਡੀਆ ਜਿਹਾ ਮੋਟਾ ਮੋਟਾ ਜਿਹਾ ਤੇਰੇ ਹਿਸਾਬ ਨਾਲ ਪੰਜ ਤੋਂ ਦਸ ਐਚ ਪੀ ਦਾ ਫਰਕ ਪੈਂਦਾ ਕਿ ਨਹੀਂ?
ਹੂੰ ਹੂੰ, ਹਾਂ, ਬਾਰਾਂ ਪੰਦਰਾਂ ਬਸ ਇੰਨਾ ਪੈ ਜਾਂਦਾ।
ਬਾਰਾਂ ਪੰਦਰਾਂ ਪੈ ਜਾਂਦਾ, ਫਿਰ ਤਾਂ ਵਧੀਆ ਯਾਰ, ਕਿਉਂਕਿ ਪੰਜਾਹ ਐਚ ਪੀ ਦਾ ਟਰੈਕਟਰ ਲੈ ਕੇ ਜੇ ਉਹਨੂੰ ਆਪਾਂ ਸੱਠ ਪੈਂਹਠ ਕਰਾ ਲਈਏ ਤੇ ਇੰਨੇ 'ਚ ਹੀ ਬੱਲੇ ਬੱਲੇ ਆ, ਡੀਜ਼ਲ ਖਰਚਾ ਵੀ ਘਟਾ ਜਾਂਦੇ ਆ।
ਹਾਂ, ਪੈ ਜਾਂਦਾ। ਹੂੰ ਬੱਲੇ ਬੱਲੇ, ਸਹੀ। ਡੀਜ਼ਲ ਖਰਚਾ ਘਟਾ ਜਾਣਾ, ਕਿਉਂ ਔਖਾ ਨਹੀਂ ਹੋਣਾ ਟਰੈਕਟਰ ਨੇ, ਸੌਖਾ ਰਹਿਣਾ ਬਸ।
ਬਈ ਇੱਕ ਮਿੱਥ ਦੱਸੀ, ਮੈਂ ਬੜੀਆਂ ਵੀਡੀਓ 'ਚ ਵੈਸੇ ਤਾਂ ਵੀਰਾਂ ਨੂੰ ਦੱਸ ਚੁੱਕਾ, ਅੱਧੀ ਚੂੜੀ ਤੇਲ ਵਧਾ ਦਈਏ ਟਰੈਕਟਰ ਤੇਲ ਵੱਧ ਖਾਊ ਕਿ ਘੱਟ ਖਾਊ?
ਹੂੰ ਘੱਟ ਖਾਊ, ਵਧਾ ਦਈਏ, ਘੱਟ ਖਾਊ।
ਜੇ ਵਧਾ ਦਈਏ ਘੱਟ ਖਾਊ, ਕਿਉਂਕਿ ਆਪਣੇ ਦਿਮਾਗ 'ਚ ਐਂ ਆ ਨਾ ਵੀ ਜੇ ਵੱਧ ਕਰਤਾ ਤੇ ਉਹ ਵੱਧ ਖਾਊ,
ਇਹ ਤਾਂ ਹੁਣ ਸਾਰਾ ਖੋਲਿਆ ਵਾ ਤੇਲ ਤੇ ਉਨਾ ਹੀ ਖਾਂਦਾ ਇਹ, ਉਨਾ ਹੀ ਖਾਂਦਾ।
ਓਨਾ ਹੀ ਖਾਂਦਾ।
ਉਹਦਾ ਵਹਿਮ ਆ।
ਵਹਿਮ ਆ।
ਕਿੱਥੇ ਸੌਖਾ ਰਹਿਣਾ,
ਉਹ ਇੰਜਣ ਭਾਜੀ ਲੋਡ 'ਚ ਨਹੀਂ ਨਾ ਚੱਲਣਾ ਫਿਰ।
ਹੂੰ
ਕਿੱਥੇ ਸੌਖਾ ਰਹਿਣਾ, ਲੋਡ 'ਚ ਨਹੀਂ ਚੱਲਣਾ, ਮਰੀ ਜਾਣਾ, ਤੇਲ ਵੱਧ ਖਾਈ ਜਾਣਾ।
ਤੇਲ ਆਪਾਂ ਘਟਾਤਾ, ਇੰਜਨ ਨੇ ਮਰੀ ਜਾਣਾ। ਆਪੇ ਤੇਲ ਵੱਧ ਖਾਣਾ ਉਹਨੇ।
ਉਹ ਨਿਰਭੈ ਬਾਈ ਨੇ ਉਦੋਂ ਅਸੀਂ ਪੰਪ ਕਰਦੇ ਸੀ, ਦੱਸਿਆ ਵੀ ਸੀ ਵੀ ਜਿੰਨਾ ਟਰੈਕਟਰ ਲੋਡ 'ਚ ਆ ਉਹ ਦਬ ਕੇ ਚੱਲੂਗਾ, ਓਨਾ ਹੀ
ਹੂੰ
ਉਹਨਾਂ ਤੇਲ ਵੱਧ ਖਾਣਾ,
ਉਹਨੇ ਵੇਟ ਨੇ ਗਵਰਨਰਾਂ ਨੇ ਭੇਜੀ ਜਾਣਾ, ਓਨਾ ਹੀ ਉਹਨੇ ਜ਼ਿਆਦਾ ਖਾਣਾ, ਜਿੰਨਾ ਰੈਲਾ ਰਹੂ
ਹਾਂ, ਜ਼ਿਆਦਾ ਖਾਣਾ।
ਉਹਨਾਂ ਘੱਟ ਖਾਊ।
ਓਨਾ ਹੀ ਘੱਟ ਖਾਊ। ਇਹ ਟਰੈਕਟਰ ਕਿਵੇਂ, ਇਹਦਾ ਕੁਛ ਕੀਤਾ ਕਿ ਓਰੀਜਨਲ ਆ?
ਨਹੀਂ, ਇਹ ਭੱਜਣ ਵਾਲਾ ਟਰੈਕਟਰ ਆ, ਇਹ ਭੱਜਣ ਵਾਲਾ।
ਅੱਛਾ, ਇਹ ਭੱਜਣ ਵਾਲਾ, ਭੱਜਣ ਵਾਲੇ ਦਾ ਪਤੰਦਰਾ ਮੈਨੂੰ ਲੱਗਦਾ ਤੂੰ ਕੁਛ ਛੱਡਿਆ ਹੀ ਨਹੀਂਗਾ ਹੈ ਬਾਈ, ਕਿੰਨੇ ਭੱਜਣ ਵਾਲੇ ਇਕੱਠੇ ਕਰੀ ਫਿਰਦਾ ਹਨਾ
ਨਾ ਨਾ।
ਹਾਂ, ਨਹੀਂ ਇਹ ਬਾਈ ਹੈ ਹੀ ਸਪੈਸ਼ਲਿਸਟ ਭੱਜਣ ਵਾਲੇ ਟਰੈਕਟਰਾਂ ਦਾ।
ਹਨਾ।
ਕੰਮ ਜਿਹੜਾ ਮਰਜ਼ੀ ਕਰਾ ਲਓ, ਪਰ ਭੱਜਣ ਵਾਲਿਆਂ ਦਾ ਸਪੈਸ਼ਲਿਸਟ ਆ।
ਹੂੰ
ਇਹਦਾ ਵੀ ਇੰਜਨ ਉਂਜਨ ਬਦਲਿਆ ਫਿਰ ਕਿ ਨਹੀਂ?
ਨਹੀਂ, ਇੰਨਾ ਰੀਜਨਲ ਇਹਦਾ।
ਇਹਦਾ ਰੀਜਨ ਇਹ ਕਿਹੜਾ ਹੈ, ਕਿਹੜਾ?
ਇਹ ਪਚਾਸੀ
ਇਹ ਓਰੀਜਨਲ ਹੀ ਪਚਾਸੀ ਆ, ਤੇ ਪਿੱਛੋਂ ਫਿਰ ਇਹਦੀਆਂ ਗਰਾਰੀਆਂ ਗਰੂਰੀਆਂ ਕਰਤੀਆਂ।
ਪਚਾਸੀ ਹੋਈ। ਹਾਂ, ਗੇਅਰ ਚੋਂ ਬਸ ਦੋ ਗਰਾਰੀਆਂ ਬਦਲੀਆਂ ਆਪਾਂ ਇਹਦੀਆਂ, ਤੇ ਜਣੀ ਸੌ ਤੋਂ ਸੌ ਤੇ ਜਾਂਦਾ ਹੀ ਹੈ, ਜਣੀ ਜਾਂਦਾ ਹੀ ਹੈ।
ਹੂੰ ਜਾਂਦਾ ਹੀ ਆ।
ਨਾਲੇ ਤੀਜੇ ਗੇਅਰ 'ਚ ਹੀ ਜਾਂਦਾ ਸੌ ਤੇ, ਚੌਥਾ ਤਾਂ ਪਾਇਆ ਹੀ ਨਹੀਂ ਅਜੇ, ਚੌਥਾ ਬਣਾਉਣਾ ਅਜੇ,
ਉਹ ਗਾਣਾ ਨਹੀਂ ਹਾਲੇ ਪੰਜਵਾਂ ਤਾਂ ਗੇਰ ਪਾਇਆ ਨਹੀਂ ਇਹਦਾ, ਹਲੇ ਚੌਥਾ ਨਹੀਂ ਪਾਇਆ, ਤੀਜੇ ਦੀ ਜਾਂਦਾ, ਤੇ ਚੌਥੇ ਦਾ ਕੰਮ ਹਲੇ ਚੱਲਦਾ ਪਿਆ,
ਤੀਜੇ ਹੀ ਜਾਂਦਾ। ਹਾਂ, ਚੱਲਦਾ ਹੈ। ਉਹਦਾ ਵੀ ਐਂ ਆ, ਉਹ ਵੀ ਤੀਜੇ 'ਚ ਹੀ ਭੱਜਦਾ।
ਉਹ ਵੀ ਤੀਜੇ 'ਚ ਹੀ ਆ।
ਹਾਂ, ਉਹ ਤੀਜੇ 'ਚ ਹੀ,
ਚੌਥਾ ਭਾਲਦਾ ਨਹੀਂ ਭਾਜੀ, ਉਹਦਾ ਤੀਜਾ ਹੀ ਬਹੁਤ ਆ ਉਹਨੂੰ।
ਉਹ ਉਹ ਤਾਂ ਮੁੱਕਦਾ ਨਹੀਂ ਤੀਜਾ ਉਹਦਾ।
ਉਹ ਤੀਜਾ ਹੀ ਬਹੁਤ ਆ।
ਤੀਜੇ 'ਚ ਇੱਕ ਸੌ ਵੀਹ ਪਲੱਸ ਜਾਂਦਾ ਉਹ, ਤੇ ਚੌਥਾ ਪਾ ਕੇ ਜਾਵਾਂਗੇ ਕਿੱਥੇ?
ਹਾਂ,
ਉਹਦੀ ਰੇਸ ਵੀ ਬਹੁਤ ਥੋੜੀ ਖੋਲੀ, ਉਹ ਵੀ ਨਹੀਂ ਪੂਰੀ ਹੁੰਦੀ।
ਕੀ ਕਰਕੇ ਮੰਨੇਗਾ, ਕੀ ਕਰੇਗਾ ਯਾਰ? ਬਾਈ ਸਾਨੂੰ ਨਾ ਇੱਕ ਗੱਲ ਆ, ਜਦੋਂ ਦੇ ਆਏ ਆ ਸਾਰੇ ਵੀਰ ਭਰਾ ਹੀ ਵਧੀਆ ਹੁੰਦੇ ਆ। ਜੇ ਮੈਂ ਕੋਈ ਵੀ ਸ਼ਬਦ ਮੂੰਹ ਚੋਂ ਕੱਢਿਆ, ਸਾਰੇ ਵੀਰਾਂ ਨੇ ਕਹਿਣਾ ਪਤਾ ਨਹੀਂ ਪ੍ਰਮੋਸ਼ਨ ਕਰਨ ਆਇਆ ਤਾਂ ਐਂ ਕਰਦਾ। ਇੱਕ ਰੁਪਈਆ ਨਹੀਂ ਵੀਰ ਤੋਂ, ਭਰਾ ਦਾ ਕੰਮ ਵਧੀਆ ਲੱਗਾ ਤਾਂ ਆਏ ਆ। ਸਿੱਧੀ ਤੇ ਸਾਫ਼ ਜੀ ਗੱਲ ਹੈ। ਆ ਇੱਥੇ ਇੰਨੇ ਵੀਰ ਭਰਾ ਖੜੇ ਆ, ਇੱਕ ਰੁਪਈਆ ਨਹੀਂ ਬਾਈ ਤੋਂ। ਪ੍ਰਮੋਸ਼ਨ ਤੇ ਜਾਈਦਾ ਜ਼ਰੂਰ। ਨਿਰਭੈ ਬਾਈ, ਪ੍ਰਮੋਸ਼ਨ ਵਾਲੀ ਗੱਲ ਤੋਂ ਮੈਨੂੰ ਮਾੜਾ ਸਮਝਾਈ ਆਈ ਉਰੇ।
ਹਾਂਜੀ।
ਮੈਂ ਵੀਰਾਂ ਨੂੰ ਦੱਸਦਾ ਪਿਆ, ਮੈਂ ਮੈਂ ਵੀਰ ਤੋਂ ਇੱਕ ਰੁਪਈਆ ਨਹੀਂ ਲਿਆ, ਯਾਰੀ ਦੋਸਤੀ ਤੇ ਵੀਰ ਦਾ ਕੰਮ ਸਾਨੂੰ ਸੋਹਣਾ ਲੱਗਾ।
ਹੂੰ। ਹਾਂ
ਕੰਮ ਸੋਹਣੇ ਕਰਕੇ ਬਾਈ ਨੇ ਉਹਦੇ ਫੋੜ ਦੀ ਦੱਸ ਪਾਈ ਵੀ ਅਸੀਂ ਵੀ ਨੜਿਨਵੇਂ ਪਰਸੈਂਟ ਆਵਾਂਗੇ।
ਹਾਂ, ਉਹ ਮੈਂ ਗੱਲ ਐਂ ਕਰਦਾ, ਆਪਾਂ ਵੀਰ ਕਰਕੇ ਨਹੀਂ ਇਹ ਗੱਲ ਕਰਦੇ ਗੇ, ਇਹ ਮੈਨੂੰ ਤੂੰ ਦੱਸਿਆ ਸੀ ਮੈਨੂੰ ਪ੍ਰੋਬਲਮ ਆਉਂਦੀ ਆ ਵੀ ਆਪਾਂ ਇਹਨੂੰ ਚੋਰ ਨੇ ਵੀ ਸੱਦਣਾ, ਸਾਧ ਨੇ ਵੀ ਸੱਦਣਾ, ਇਹਨੇ ਪੈਸੇ ਦਿੱਤੇ ਆ, ਇਹਨੇ ਉਹਨੂੰ ਸਲਾਉਣਾ ਹੈ, ਪਰਖਣਾ ਤੁਸੀਂ ਆ ਬਾਈ, ਆਪਦਾ ਵੇਖ ਕੇ ਚੱਲੋ।
ਹੂੰ ਹਾਂ, ਬੜੀ ਆਉਂਦੀ ਸੱਦਣਾ ਸਾਹਿਬ ਨੇ। ਹੂੰ ਰੱਖਣਾ ਹੈ। ਹੂੰ
ਪਰ ਅਸੀਂ ਵੀਰ ਕੋਲੇ ਇਹ ਗੱਲ ਤਾਂ ਕਰਨ ਲੱਗੇ ਆ ਵੀ ਇਹ ਸਾਡਾ ਆਪਦਾ, ਇਹ ਇਹਨੂੰ ਸਮਝ ਆ।
ਆਪਦਾ।
ਆਪਾਂ ਸਪੈਸ਼ਲ ਵੀਡੀਓ ਕਰਦੇ ਤੁਹਾਨੂੰ ਹੋਰੋਂ ਲੱਗਣਾ ਸੀਗਾ, ਪਰ ਇਹਦੇ ਕੋਲੇ ਮੈਂ ਤਾਂ ਉਹਨਾਂ ਨੂੰ ਫੁੱਲ ਜ਼ੋਰ ਪਾਉਂਗਾ।
ਹੂੰ ਹੂੰ
ਜੇ ਮੇਰੇ ਕਿਸੇ ਟਰੈਕਟਰ ਦਾ ਕੰਮ ਹੋਇਆ ਆਪਾਂ ਚੈੱਕ ਜ਼ਰੂਰ ਕਰਾਂਗੇ ਬਾਈ।
ਹੂੰ ਬਾਈ ਨੂੰ ਕਰਾਂਗੇ ਨਾ ਵੀ ਜਿੰਨਾ ਬਾਈ ਦਾ ਸੁਣਿਆ ਆਪਾਂ
ਹਾਂ ਕੋਈ ਨਹੀਂ। ਹਾਂ ਹਾਂ, ਚੈੱਕ ਕਰਕੇ ਰਿਵਿਊ ਦੇਵਾਂਗੇ ਵੀ ਹਾਂ ਬਾਈ ਸਾਨੂੰ ਸਹੀ ਲੱਗਾ ਕੰਮ, ਜੇ ਨਾ ਸਹੀ ਲੱਗਾ ਤਾਂ ਵੀ ਕਵਾਂਗੇ।
ਤਾਂ ਵੀ ਕਵਾਂਗੇ।
ਪਰ ਹੁਣ ਤੱਕ ਜਿੰਨੇ ਵੀਰ ਕੋਲੇ ਮੁੰਡੇ ਆਏ ਆ, ਉੱਥੇ ਜੇ ਕੋਈ ਗੱਲਾਂ ਕਰਦਾ ਨਹੀਂ, ਪਿੰਡ ਦਾ ਕਹਿੰਦੇ ਘੀਰਿਆਂ ਤੋਂ ਪਤਾ ਲੱਗ ਜਾਂਦਾ।
ਹੂੰ
ਆਪਾਂ ਨੂੰ ਇੱਕ ਵੀ ਬੰਦੇ ਨੇ ਐ ਨਹੀਂ ਕਿਹਾ ਵੀ ਇਹ ਬੰਦਾ ਯਾਰ ਨਹੀਂ ਸਹੀ ਗਾ।
ਨਿਰਭੈ ਬਾਈ, ਮੈਨੂੰ ਦੱਸੋ ਕੀ ਦਿੱਕਤ ਆਈ?
ਹੂੰ
ਫਿਰ ਮੈਂ ਤੇਰੀ ਗੱਲ ਕੱਟਤੀ, ਮੈਨੂੰ ਬਕਦਾ ਘੂਰਦਾ ਬੜਾ। ਤੇ ਮੈਨੂੰ ਦਿੱਕਤ ਕੀ ਆਈ ਬਾਈ, ਮੈਂ ਸਾਰਿਆਂ ਕੋਲ ਜਾਂਦਾ ਚਲੇ ਗਿਆ, ਜਾ ਕੇ ਮੈਂ ਉਹਦੀਆਂ ਚੰਗੀਆਂ ਚੀਜ਼ਾਂ ਤਾਂ ਦੱਸ ਸਕਦਾ, ਤੇਰੇ ਮੂੰਹ ਤੇ ਜਾਂ ਕਿਸੇ ਦੇ ਵੀ ਮੂੰਹ ਤੇ ਮੈਂ ਜਾ ਕੇ ਹੁਣ ਕੀ ਕਵਾਂ ਯਾਰ ਇਹ ਮਾੜਾ ਹੈ, ਮੈਨੂੰ ਅਗਲਾ ਕੀ ਕਹੂਗਾ ਵੀ ਤੂੰ ਮੇਰੀਆਂ ਬੁਰਾਈਆਂ ਦੱਸਣ ਆਇਆ ਤੂੰ,
ਹੂੰ ਹੂੰ ਹਾਂ, ਐਡੀ ਛੇਤੀ ਆਪਾਂ ਤਾਂ ਯਾਰ ਪਤਾ ਹੀ ਨਹੀਂ ਲੱਗਦਾਗਾ।
ਪਤਾ ਹੀ ਨਹੀਂ ਲੱਗਦਾ।
ਦਸ ਦਸ ਸਾਲ ਆਪਾਂ ਮਿੱਤਰ ਰਹਿੰਦੇ, ਆਪਾਂ ਨੂੰ ਆਪਦੇ ਦੋਸਤ ਦੀ ਕਮੀ ਦਾ ਨਹੀਂ ਪਤਾ ਲੱਗਦਾ।
ਮੈਂ ਸਾਰੇ ਵੀਰਾਂ ਨੂੰ ਰਿਕੁਐਸਟ ਇਹ ਕਰਦਾ, ਮੇਰਾ ਕੰਮ ਆ ਅਗਲੇ ਦੀਆਂ ਚੰਗੀਆਂ ਚੀਜ਼ਾਂ ਦੱਸਣ ਦਾ।
ਹਾਂ
ਤੁਸੀਂ ਉਸ ਚੀਜ਼ ਨੂੰ ਆਓ, ਬਾਈ ਨਾਲ ਗੱਲਬਾਤ ਕਰੋ ਸਾਰਿਆਂ ਨਾਲ। ਇਹ ਬਾਈ ਵਾਸਤੇ ਨਹੀਂ, ਇਹ ਬਾਈ ਤਾਂ ਸਾਡਾ ਆਪਦਾ ਤੇ ਅਸੀਂ ਇਸ ਵੀਡੀਓ 'ਚ ਗੱਲ ਕਰਨ ਲੱਗੇ ਆ।
ਹਾਂ
ਜਿਹੜੀ ਗੱਲ ਆ, ਜੇ ਮਤਲਬ ਮੇਰੇ ਕਹਿਣ ਦਾ ਮਤਲਬ ਅਗਲੇ ਬਾਈ ਕੋਲੇ ਜਾਓ, ਕਿਸੇ ਦੀ ਵੀ ਮੈਂ ਵੀਡੀਓ ਪਾਉਣਾ, ਜਾ ਕੇ ਉਹਦੇ ਕੋਲੇ ਉਹਦਾ ਕੰਮ ਆਪ ਦੇਖੋ ਅੱਖਾਂ ਨਾਲ, ਜਾਂਚੋ ਪਰਖੋ ਫਿਰ ਕਰਾਓ।
ਹਾਂ,
ਕਿਉਂਕਿ ਮੈਂ ਉਹਦੀ ਨੈਗੇਟਿਵ ਚੀਜ਼ ਨਹੀਂ ਦੱਸ ਸਕਦਾ। ਜੇ ਦੱਸੂਗਾ ਤੇ ਅਗਲੇ ਨੇ ਉਦੋਂ ਹੀ ਕਹਿਣਾ ਬਾਹਰ ਹੋ ਜਾ,
ਆਹੋ, ਸਾਡੇ ਇਹ ਇਹ ਕਮੀਆਂ ਦੱਸੂਗਾ ਤੇ ਅਗਲੇ ਨੇ ਸੱਦਣਾ ਹੀ ਨਹੀਂ ਬਈ। ਸਹੀ ਗੱਲ ਹੈ।
ਸੱਦਣਾ ਹੀ ਨਹੀਂ, ਮੇਰੀ ਮਜਬੂਰੀ ਆ।
ਹਾਂ, ਪਰ ਇੱਥੇ ਤੁਸੀਂ ਬੇਝਿਜਕਾ ਜਿੰਨੇ ਵੀਰ ਖੜੇ ਆ, ਜਿੰਨੇ ਟਰੈਕਟਰ ਕੀਤੇ ਆ ਬਾਈ ਨੇ, ਇਹ ਨਹੀਂ ਵੀ ਇਕੱਲੇ ਭੱਜਣ ਵਾਲੀ ਕਰਦਾ।
ਹਾਂ,
ਜੇ ਕਿਸੇ ਨੇ ਜ਼ਿਮੀਂਦਾਰ ਕੰਮ ਵਾਲਾ ਟਰੈਕਟਰ ਆ, ਕੰਮ ਕਰਾਉਣਾ ਤੇ ਵਧੀਆ ਕਰਦਾ, ਸੋਹਣਾ ਕਰਦਾ, ਸਸਤਾ ਕਰਦਾ।
ਉਹ ਵੀ। ਹੂੰ
ਆ ਵੀ ਭਾਜੀ ਹੈਗਾ ਆਪਣੇ ਕੋਲੇ, ਜਦੋਂ ਮਰਜ਼ੀ ਆਓ, ਤਸੱਲੀ ਨਾਲ ਆਪਦਾ ਵਾਹ ਕੇ ਚੈੱਕ ਕਰੋ।
ਹੂੰ
ਚੈੱਕ ਕਰ ਲਓ।
ਹਾਂ,
ਆ ਵੀ ਖੜਾ ਆਪਣੇ ਕੋਲੇ, ਗਿਆਰਾਂ ਹਲਾਂ ਦੇ ਡੰਡੇ ਕੱਢ ਦੋ ਲਿਫਟ ਤੇ ਦਬ ਗਿਆ ਟਰੈਕਟਰ ਆਪਾਂ ਨੂੰ ਕਹਿ ਦਿਓ।
ਹਾਂ ਹਾਂ, ਸਹੀ ਆ, ਡੈਮੋ ਵਾਸਤੇ
ਮੈਂ ਠੀਕ,
ਡੈਮੋ ਵਾਸਤੇ ਖੜਾ ਟਰੈਕਟਰ, ਨਾਲੇ
ਰੱਖਿਆ।
ਜਦੋਂ ਮਰਜ਼ੀ ਆ ਕੇ ਇਹਨੂੰ ਚੈੱਕ ਕਰ ਲਿਆ ਜੀ।
ਹੈ ਛੋਟ ਨਾਲੇ ਹੈ ਛੋਟਾ, ਵੱਡਾ ਨਹੀਂ।
ਉਹ ਕੰਮ ਤਾਂ ਕਰਾਉਣਾ ਹੀ ਆ, ਹਰ ਇੱਕ ਬੰਦੇ ਨੂੰ ਜ਼ਰੂਰਤ ਆ। ਜਿਹੜੇ ਇਸ ਮੋਗੇ ਏਰੀਏ ਦੇ ਬੰਦੇ ਆ,
ਇੱਕ ਵਾਰੀ ਬਾਈ ਕੋਲ ਜ਼ਰੂਰ ਆਓ।
ਕੇਰਾਂ ਕਰਾ ਕੇ ਦੇਖੋ ਲਾਜ਼ਮੀ। ਪਰ ਜੇ ਜਿਹੜੀ ਨੌਬਤ ਆਉਂਦੀ ਆ ਨਾਟਕਰਾਂ ਦੀ, ਕੋਈ ਸਿੱਧੀਆਂ ਰਾੜਾਂ ਪਾਉਂਦਾ, ਕੋਈ ਵੀਹ ਹਜ਼ਾਰ ਲਈ ਜਾਂਦਾ, ਕੋਈ ਤੀਹ ਹਜ਼ਾਰ।
ਹੂੰ
ਬਾਈ ਦੀ ਮੈਨੂੰ ਇਹ ਗੱਲ ਵਧੀਆ ਲੱਗੀ ਵੀ ਓਰੀਜਨਲ ਚੋਂ ਕੰਮ ਕਰਕੇ ਦੇਵਾਂਗੇ, ਉਹਦੀ ਬ੍ਰੇਕ ਨਹੀਂ ਫਸੂਗੀ।
ਹੂੰ ਹੂੰ ਉਹ ਤਾਂ ਦਿੱਕਤ ਆਉਂਦੀ ਹੋਣੀ।
ਓਰੀਜਨਲ ਚੋਂ ਫਾਰਮ ਟਰੈਕ ਦਾ ਕਲੱਚ ਕਰਕੇ ਦੇਵਾਂਗੇ, ਉਹੀ ਕਲੱਚ ਚੱਲੂਗਾ ਜਿਹੜਾ ਪਹਿਲਾਂ ਕੰਪਨੀ ਨਾਲ ਆਉਂਦਾ ਸੀ।
ਹੂੰ ਹੂੰ ਬਾਕੀ ਅੱਜ ਅਸੀਂ ਨਵੇਂ ਮਾਡਲ ਨਹੀਂ ਲਿਆਂਦੇ, ਦੁਕਾਨ ਤੇ ਖੜੇ ਆ, ਵੀਰ ਨੇ ਦੱਸਿਆ ਵੀ ਐਚ ਐਮ ਟੀ ਉੱਥੇ ਦੂਜਾ ਵੀ ਖੜਾ।
ਹਾਂ, ਬਹੁਤ ਸੋਹਣਾ ਕੰਮ ਕੀਤਾ ਪੱਚੀ ਦਾ।
ਹੁਣ ਅਗਲੀ ਵੀਡੀਓ ਜਦੋਂ ਕੀਤੀ ਨਾ ਬਾਈ ਦੀ, ਉਦੋਂ ਕਰਨੀ ਹੈ ਜਦੋਂ ਹਾਲੈਂਡ ਜੌਂਡੀਅਰ ਆਏ
ਇੱਕ ਉਦੋਂ ਕਰਾਂਗੇ ਜਿੱਦਣ ਮੌਸਮ ਸਾਫ਼ ਹੋਇਆ, ਟਰੈਕਟਰ ਚੱਲਦੇ ਹੋਣ।
ਚੱਲਦੇ ਹੋਣ।
ਅੱਜ ਤਾਂ ਮੀਂਹ ਪੈਂਦਾ ਸੀਗਾ।
ਹਾਂ
ਸਹੀ ਆ।
ਮੀਂਹ ਕਰਕੇ ਨਾ ਟੈਸਟਿੰਗ ਨਹੀਂ ਹੋਈ,
ਹੂੰ।
ਹੂੰ
ਸਿੱਧੀ ਤੇ ਸਾਫ਼ ਜੀ ਗੱਲ ਹੈ ਹਨਾ ਬਾਈ।
ਸਹੀ ਹੈ।
ਤੇ ਬਾਕੀ ਆਹ ਟਰੈਕਟਰ ਨਿਰਭੈ ਵੀਰੇ ਤੂੰ ਚਲਾ ਕੇ ਲਿਆਇਆ, ਮੈਂ ਤੇਰੀਆਂ ਸਟੋਰੀਆਂ ਸਾਰੀਆਂ ਦਿੱਤੀਆਂ ਪਾ, ਇਹ ਕਿਵੇਂ ਲੱਗਾ ਤੈਨੂੰ?
ਅੱਛਾ ਠੀਕ ਆ ਬਾਈ, ਆਪਦੇ ਸਮੇਂ ਦੇ ਟਾਈਮ ਹਿਸਾਬ ਨਾਲ ਤਾਂ ਉਦੋਂ ਤਾਂ ਹਨਾ।
ਅੱਜ ਥੋੜਾ ਜਿਹਾ ਔਖਾ ਲੱਗਦਾ ਹਨਾ ਚਲਾਉਣਾ, ਕਿ ਨਹੀਂ ਲੱਗਦਾ?
ਨਹੀਂ, ਇੱਕ ਤਾਂ ਬੜਾ ਟਾਈਮ ਖੜਾ ਰਿਹਾ, ਹਰ ਇੱਕ ਚੀਜ਼ ਜਾਮ ਜੂਮ ਆਉਣੀ ਤੇ ਬਾਕੀ ਆਪਦੇ ਟਾਈਮ 'ਚ ਤਾਂ ਬਾਈ ਜਿਹਦੇ ਕੋਲ ਇਹ ਹੋਊਗਾ ਉਦੋਂ ਉਹ ਹਨਾ।
ਹੂੰ ਰਾਜਾ।
ਰਾਜਾ ਹੋਊ, ਸਹੀ ਗੱਲ ਆ, ਰਾਜਾ।
ਇਹ ਬਾਈ ਕਹਿੰਦਾ ਨਾ ਜਿੱਦਣ ਆਹ ਟਰੈਕਟਰ ਆਇਆ, ਕਹਿੰਦਾ ਕੋਈ ਬੰਦਾ ਐ ਨਹੀਂ ਕਹਿੰਦਾ ਸੀ ਵੀ ਇਹ ਦੁਬਾਰਾ ਟਰੈਕਟਰ ਦੇ ਰੂਪ 'ਚ ਬਣ ਜਾਊਗਾ।
ਹੂੰ
ਇਹਦੇ ਆਹ ਹਾਲਾਤ, ਵੀਹ
ਵੀ ਬੰਦਾ ਹੀ ਨਹੀਂ,
ਸਹੀ ਗੱਲ।
ਸਾਲ ਖੇਤ ਖੜਿਆ ਸੀ, ਵੀਹ ਸਾਲ ਖੇਤ ਹੀ ਖੜਾ ਰਿਹਾ।
ਇਹ ਗਲ ਗਿਆ ਸੀ ਭਾਜੀ ਸਾਰਾ ਹੀ, ਇਹ ਇੱਟਾਂ ਤੇ ਲਾ ਕੇ ਖੜਾਇਆ ਵਾ ਸੀ ਇਹਨੂੰ।
ਗਲ ਗਿਆ। ਤੇ ਬਾਈ ਨੇ ਆਹ ਰੂਪ ਫਿਰ ਵੀ ਕਰਤਾ ਹੈ।
ਹਾਂ, ਫਿਰ ਵੀ ਕਰਦਾ ਇਹ ਇੱਟਾਂ ਤੇ ਲਾ ਕੇ ਖੜਾਇਆ ਵਾ ਸੀ, ਦਸ ਬਾਰਾਂ ਸਾਲ ਦਾ ਖੇਤ ਖੜਾ ਰਿਹਾ, ਫਿਰ ਇਹਨੂੰ ਘਰੇ ਲਿਆਏ ਸੀ ਬਾੜੇ ਦੇ।
ਹੂੰ ਹੂੰ ਫਿਰ ਉੱਥੋਂ ਇੱਥੇ ਆ ਗਿਆ।
ਇਹ ਰਿਸ਼ਤੇਦਾਰਾਂ ਦਾ ਹੀ ਆ ਆਪਣੇ ਦਾ।
ਅੱਛਾ, ਤੁਹਾਡੇ ਰਿਸ਼ਤੇਦਾਰਾਂ ਦਾ।
ਹਾਂ, ਦਾਦੇ ਉਹਨਾਂ ਦਾ। ਹੁਣ ਤੈਨੂੰ ਚਲਾਉਣਾ ਨਹੀਂ, ਬਸ ਸ਼ੌਂਕ ਨੂੰ ਹੀ ਕਰਾਇਆ ਉਹਨਾਂ ਨੇ ਪੁਰਾਣੀ ਮਸ਼ੀਨਰੀ ਤਿਆਰ ਇਹ।
ਨਹੀਂ, ਫੇਰ ਵੀ ਵਧੀਆ ਬਣ ਗਿਆ, ਚੱਲਦਾ ਹੋ ਗਿਆ।
ਚੱਲਦਾ ਚੱਲਦਾ
ਬਹੁਤ ਸੋਹਣਾ।
ਨਹੀਂ, ਕਹਿੰਦੇ ਸੀ ਪੱਠੇ ਪੁੱਠੇ ਲਿਆਇਆ
ਚੱਲਦਾ।
ਹਾਂ ਹਾਂ
ਕਰਾਂਗੇ ਅਸੀਂ, ਕਹਿੰਦੇ ਸੀ ਪੱਠੇ ਪੁੱਠੇ ਲਿਆਇਆ ਕਰਾਂਗੇ।
ਹੂੰ ਪੱਠਿਆਂ ਨੂੰ ਤਾਂ ਇਹਨੇ ਤੇਲ ਹੀ ਨਹੀਂ ਖਾਣਾ ਪਤੰਦਰ ਨੇ, ਜੋ ਜਿਹਾ ਹੈਗਾ ਹਨਾ ਬਈ।
ਹਾਂ, ਸਹੀ ਆ।
ਸਹੀ ਸਹੀ ਗੱਲ ਆ।
ਨਾਲੇ ਸ਼ੌਂਕ ਦਾ ਸ਼ੌਂਕ।
ਸ਼ੌਂਕ ਦਾ ਸ਼ੌਂਕ। ਨਾਲੇ ਕਹਿੰਦੇ ਬਾਪੂ ਦੀ ਨਿਸ਼ਾਨੀ ਆ ਪੁਰਾਣੀ,
ਉਧਰ ਸਾਡੇ ਉਹ ਵੀ ਆ ਗਿਆ, ਲਟਾਵੇਂ ਵਿਖਾ ਦੇ ਵੀਰਾਂ ਨੂੰ, ਲਾ ਲੈ ਗੱਡੀ ਚੋਂ ਆ ਦੇ,
ਨਾਲੇ ਨਿਸ਼ਾਨੀ ਰਹਿ ਗਈ ਉਹਨਾਂ ਦੀ, ਕਹਿੰਦੇ ਬਾਪੂ ਦੀ ਨਿਸ਼ਾਨੀ ਆ ਉਹ।
ਹਾਂ, ਨਿਸ਼ਾਨੀ
ਇਹ ਬਾਪੂ ਦੀ ਨਿਸ਼ਾਨੀ।
ਚੱਲੂਗਾ ਤਾਂ ਨਾਲੇ ਵਧੀਆ ਰਹੂਗਾ ਇਹ।
ਹੂੰ
ਚੱਲਦੀ ਚੀਜ਼ ਵਧੀਆ ਰਹਿੰਦੀ।
ਇੱਕ ਇੱਕ ਭਾਜੀ ਹੋਰ ਗੱਲ, ਇੰਨੇ ਸਾਲ ਖੇਤ ਖੜਾ ਰਿਹਾ ਇਹ, ਵੀਹ ਪੱਚੀ ਸਾਲ
ਹਾਂ, ਚੱਲਦੀ ਚੀਜ਼ ਵਧੀਆ ਰਹੂ।
ਹੂੰ
ਚਲਾਇਆ ਨਹੀਂ, ਜਦੋਂ ਇੰਜਨ ਸਟਾਰਟ ਕੀਤਾ ਤਾਂ ਤੇਲ ਪਾ ਕੇ ਉਹ ਸਟਾਰਟ ਹੋ ਗਿਆ, ਇੰਜਨ ਦਾ ਨਹੀਂ ਕੀਤਾ।
ਫੱਟ ਦੇਣੇ ਹੋ ਗਿਆ ਸਟਾਰਟ।
ਹੋ ਗਿਆ ਸਟਾਰਟ।
ਹਾਂ, ਇਹ ਤਾਂ ਬਾਪੂ ਉਹਨਾਂ ਦਾ ਕੀਤਾ ਸੀਗਾ, ਇਹਨਾਂ ਦੇ ਬਾਪੂ ਦਾ ਸਟਾਰਟ ਤਿਆਰ ਕੀਤਾ ਸੀ ਇਹ ਇੰਜਨ, ਉਹਨਾਂ ਦੇ ਹੱਥੀਂ ਹੋਇਆ ਸੀ।
ਅੱਛਾ, ਵੀ ਪਹਿਲਾਂ ਹੋਇਆ ਸੀ।
ਪੁਰਾਣੀਆਂ ਚੀਜ਼ਾਂ ਇੰਨੀਆਂ ਸੋਹਣੀਆਂ ਸੀ ਵੇਲਾ ਯਾਰ, ਹੈਂ, ਇਹੋ ਜਿਹੇ ਲੋਹੇ ਲਾਉਂਦੇ ਸੀਗੇ।
ਹਾਂ,
ਹੂੰ ਬਈ ਹੁਣ ਵਾਲੇ ਲੋਹੇ ਚ ਆਉਂਦੀ ਨਾ ਥੋੜੀ ਗੜਬੜ,
ਉਵੇਂ ਸਟਾਰਟ ਹੋ ਗਿਆ।
ਹਾਂ
ਥੋੜੇ ਜੰਗ। ਇਹ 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 ਵੀਡੀਓ ਜੇ ਤੁਸੀਂ ਵੇਖਣੀ ਨਾ ਜੌਂਡੀਅਰ ਤੇ, ਵੀਰ ਨੇ ਮੈਨੂੰ ਦੱਸਿਆ ਸੀ ਬ੍ਰੇਕ ਪੈਡਲਾਂ ਤੋਂ ਨਿਸ਼ਾਨੀ, ਉਹ ਵੇਖ ਲਿਆ ਜੀ, ਦੱਸੀ ਸੀ ਬਾਈ ਨੇ, ਉਹ ਉੱਤੇ ਦੇਖ ਲਿਆ ਜੀ।
ਹਾਂ, ਰਣਜੋਤ ਕਰਿਓ ਗੱਲ, ਮੈਂ ਫੋਨ ਆਉਂਦਾ ਮੈਨੂੰ।
ਹਾਂ ਹਾਂ ਵੀਰੇ, ਲਓ ਜੀ, ਗੱਲਬਾਤ ਵੈਸੇ ਅਸੀਂ ਸਾਰੀ ਕਰ ਹੀ ਲਈ ਆ। ਆ ਜਾਓ, ਕਿਸੇ ਨੇ ਵੀ ਟਰੈਕਟਰ ਦੀ ਪਾਵਰ ਵਧਾਉਣੀ ਆ ਓਰੀਜਨਲ ਦੇ ਵਿੱਚ, ਜੁਗਾੜਬਾਜੀ ਦਾ ਚਲੋ ਆਪਦੀ ਜਗ੍ਹਾ ਹੈ ਨਾ ਬਾਈ, ਓਰੀਜਨਲ ਚੀਜ਼ਾਂ ਦੇ ਵਿੱਚ ਲਿਫਟ ਦੀ ਪਾਵਰ ਵਧਾਉਣੀ ਆ, ਦੌੜਨ ਲਾਉਣਾ, ਕਲੱਚ ਨਹੀਂ ਕਿਸੇ ਦਾ ਖੜਦਾ, ਬ੍ਰੇਕ ਨਹੀਂ ਖੜਦੀ, ਹਾਜ਼ਰ ਹੈ ਸਾਡਾ ਬੰਦਾ।
ਹਾਂਜੀ ਹਾਂਜੀ, ਜਦੋਂ ਮਰਜੀ।
ਐਡਰੈਸ ਵੀਰਾਂ ਨੂੰ ਇੱਕ ਵਾਰੀ ਦੱਸ ਦੇਣਾ ਆਪਣਾ।
ਪਿੰਡ ਆਪਣਾ ਬੁੱਟਰ ਕਲਾਂ ਜੀ, ਪੀ ਐਨ ਬੀ ਦੇ ਸਾਹਮਣੇ ਅੱਡੇ ਦੇ ਵਿੱਚ।
ਹੂੰ ਠੀਕ ਆ ਬਾਈ, ਬੁੱਟਰ ਕਲਾਂ ਰੋਡ ਦੇ ਉੱਪਰ ਹੀ ਆ ਮੋਗੇ ਜਦੋਂ ਆਪਾਂ ਆਵਾਂਗੇ, ਬਰਨਾਲਾ ਬਰਨਾਲੇ ਆਵਾਂਗੇ ਤਾਂ ਵੀ ਰੋਡ ਦੇ।
ਹਾਂ ਹਾਂ, ਮੋਗਾ ਬਰਨਾਲਾ ਰੋਡ 'ਤੇ। ਹਾਂ,
ਬਾਈ ਦਾ ਨੰਬਰ ਮੈਂ ਦੇ ਦੂੰਗਾ ਯਾਰ, ਡਿਸਪਲੇ ਦੇ ਉੱਤੇ ਨਾ ਨੰਬਰ ਦੇ ਦੂੰਗਾ, ਤੇ ਤੁਸੀਂ ਬਾਈ ਨੂੰ ਫੋਨ ਵੀ ਕਰ ਲਿਓ। ਬਾਈ ਕੰਮ 'ਚ ਥੋੜਾ ਬਿਜ਼ੀ ਹੁੰਦਾ, ਜੇ ਕਿਤੇ ਨਾ ਫੋਨ ਫਾਨ ਚੱਕਿਆ ਗਿਆ ਗੁੱਸਾ ਨਾ ਕਰਿਓ ਹਨਾ, ਕਿਉਂਕਿ ਸਾਰੀ ਦਿਹਾੜੀ ਬਾਈ ਅੱਜ ਵੀ ਹਾਲਤ ਵੇਲੇ ਕੰਮ 'ਚੋਂ ਛਡਾ ਕੇ ਲਿਆਏ, ਬਾਈ ਕੰਮ ਕਰਦਾ ਪਿਆ ਸੀ।
ਸਹੀ ਗੱਲ ਹੈ ਜੀ।
ਤੇ ਲੱਗੀ ਆ ਗਿਆ ਸ਼ੇਰਾ ਸਾਡਾ ਬੰਦਾ ਮੁੜਕੋ ਮੁੜਕੀ ਸਾਡੇ ਨਾਲ ਜ਼ਿਆਦਾ ਜ਼ੋਰ ਉਹਦਾ ਲੱਗ ਗਿਆ। ਨਿਰਭਾ ਬਾਈ ਲਈਏ ਆ ਗਿਆ, ਕੋਈ ਗੱਲ ਦਿਲ 'ਚ ਤੁਹਾਡੇ ਰਹਿੰਦੀ ਹੋਵੇ, ਚੜ੍ਹਦੀ ਕਲਾ।
ਹਾਂ, ਸਹੀ ਗੱਲ ਆ।
ਬਾਕੀ ਗੱਲਾਂ ਬਾਈ ਨਾਲ ਕਰਦੇ ਆਂ ਗੱਡੀ 'ਚ ਆਪਾਂ, ਤੇ ਬਾਈ ਦਾ ਨੰਬਰ ਵੀ ਮੈਂ ਦੇ ਦੂੰ। ਪਿੰਡ ਕਿਹੜਾ ਦੱਸੇ?
ਬੁੱਟਰ ਕਲਾਂ, ਜ਼ਿਲ੍ਹਾ ਮੋਗਾ।
ਬੁੱਟਰ ਕਲਾਂ, ਨੰਬਰ ਬਾਈ ਦਾ ਦਿੱਤਾ ਹੋਇਆ, ਜ਼ਿਲ੍ਹਾ ਮੋਗਾ। ਤੇ ਜੇ ਕੋਈ ਗੱਲਬਾਤ ਕਰਦੇ ਆ ਵੱਧ ਘੱਟ ਸ਼ਬਦ ਹੋਵੇ ਉਹਦੇ ਲਈ ਮਾਫੀ ਆ ਬਾਈ ਵੱਲੋਂ ਵੀ ਤੇ ਮੇਰੇ ਵੱਲੋਂ। ਮਿਲਦੇ ਆ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।